ਆਵਾਜ਼ ਕੀ ਸੀ? ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਤੋਂ ਗੱਲ ਆਰੰਭ ਕਰਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਓੰਕਾਰ ਆਦ, ਆਦ ਕਹਿੰਦੇ ਨੇ ਪਹਿਲੇ ਤੋਂ ਪਹਿਲੇ, ਸ਼ੁਰੂਆਤ। ਓੰਕਾਰ ਆਦ ਕਥਨੀ ਅਨਾਦ। ਧੁਨ ਓੰਕਾਰ ਸੀ, ਇਹ ਆਦਿ ਹੈ, ਪਹਿਲਾ ਬੋਲ ਹੈ, ਇਹ ਪਹਿਲੀ ਆਵਾਜ਼ ਹੈ, ਇਹ ਬ੍ਰਹਮੰਡ ਦੀ ਪਹਿਲੀ ਆਵਾਜ਼ ਹੈ। ਇਸ ਤੋਂ ਪਹਿਲੇ ਆਵਾਜ਼ ਦੀ ਦੁਨੀਆ ਨਹੀਂ ਸੀ, ਇਸ ਤੋਂ ਪਹਿਲੇ ਸ਼ਬਦ ਦੀ ਦੁਨੀਆ ਨਹੀਂ ਸੀ। ਫਿਰ ਸੁਣਨਾ, ਜਾਪ ਸਾਹਿਬ ਦੀਆਂ ਪੰਕਤੀਆਂ ਨੇ। ਓੰਕਾਰ ਆਦ ਕਥਨੀ ਅਨਾਦ, ਇਹ ਅਨਾਦਿ ਕਥਨੀ ਹੈ। ਆਹਤ ਤੇ ਅਨਾਹਤ ਦੇ ਵਿੱਚ ਫਰਕ ਹੈ। ਆਹਤ ਦੋ ਚੀਜ਼ਾਂ ਦੇ ਟਕਰਾਅ ਤੋਂ ਜਿਹੜਾ ਸ਼ਬਦ ਪੈਦਾ ਹੁੰਦਾ ਹੈ, ਉਹਨੂੰ ਕਹਿੰਦੇ ਨੇ ਆਹਤ। ਅਨਾਹਤ ਜੋ ਚੋਟ ਤੋਂ ਨਹੀਂ ਪੈਦਾ ਹੋਇਆ। ਅਨਾਹਤ ਸ਼ਬਦ ਸਿੱਧਾ ਪਰਮਾਤਮਾ ਤੋਂ ਆਇਆ ਹੈ, ਪਰਮਾਤਮਾ ਤੋਂ ਆਇਆ, ਦੋ ਚੀਜ਼ਾਂ ਦੇ ਟਕਰਾਅ ਤੋਂ ਨਹੀਂ ਪੈਦਾ ਹੋਇਆ। ਔਰ ਚੂੰਕਿ ਪਰਮਾਤਮਾ ਤੋਂ ਆਇਆ ਹੈ, ਪਰਮਾਤਮਾ ਨਾਸਵੰਤ ਨਹੀਂ ਹੈ, ਤਾਂ ਉਹ ਸ਼ਬਦ ਵੀ ਨਾਸਵੰਤ ਨਹੀਂ, ਇਹ ਸ਼ਬਦ ਮੌਜੂਦ ਹੈ। ਇਹ ਵੀ ਮੈਂ ਅਰਜ਼ ਕਰਾਂ, ਬ੍ਰਹਿਮੰਡ ਦੇ ਵਿੱਚ ਮੌਜੂਦ ਹੈ। ਉਹਨੂੰ ਸਾਡਾ ਮਨ ਸੁਣ ਸਕਦਾ ਹੈ, ਪਰ ਮਨ ਕਦੋਂ ਸੁਣੇਗਾ? ਮਨ ਚੁੱਪ ਕਰੇ ਤਾਂ ਸੁਣੇਗਾ। ਤੇ ਮਨ ਬੋਲਦਾ, ਹਰ ਇੱਕ ਦਾ ਮਨ ਬੋਲਦਾ, ਚੁੱਪ ਤੇ ਕਰਦਾ ਹੀ ਨਹੀਂ। ਸਨਾਤਨ ਮਤ ਨੂੰ ਬਹੁਤ ਪੁਰਾਣੇ ਸਮੇਂ ਤੋਂ ਇਹ ਪਕੜ ਦੇ ਚ ਗੱਲ ਆਈ ਕਿ ਮਨ ਚੁੱਪ ਕਰੇਗਾ ਤਾਂ ਹੀ ਸੁਣਾਈ ਦੇਗਾ। ਤਾਂ ਉਹਨਾਂ ਨੇ ਇੱਕ ਸਾਧਨਾ ਆਰੰਭੀ, ਪਹਿਲੇ ਜ਼ਬਾਨ ਵੀ ਸਾਡੀ ਚੁੱਪ ਕਰੇ, ਮੌਨ ਰੱਖੀਏ, ਮਤਾਂ ਸ਼ਾਇਦ ਮਨ ਵੀ ਮੌਨੀ ਹੋ ਜਾਏ। ਇਹਦੇ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੋਏ। ਚੁੱਪੇ ਚੁੱਪ ਨਾ ਹੋਵਈ, ਜ਼ਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰਦਾ। ਚੁੱਪੇ ਚੁੱਪ ਨਾ ਹੋਵਈ ਜੇ ਲਾਹਿਰਾਂ ਲਿਵਤਾਰ। ਜੇ ਇੱਕ ਲਿਵਤਾਰ ਮੌਨ ਲੰਬਾ ਵੀ ਰੱਖ ਲਈਏ ਸਾਰੀ ਜ਼ਿੰਦਗੀ ਦਾ, ਤਾਂ ਵੀ ਮਨ ਬੋਲਦਾ, ਮਨ ਨਹੀਂ ਚੁੱਪ ਕਰਦਾ। ਧਰਮ ਦੀ ਸਾਰੀ ਸਾਧਨਾ ਮਨ ਨੂੰ ਚੁੱਪ ਕਰਾਉਣ ਵਾਸਤੇ ਹੈ। ਤੇ ਮਨ ਚੁੱਪ ਕਿਵੇਂ ਕਰੇ? ਮਹਾਰਾਜ ਕਹਿੰਦੇ ਨੇ ਇਹਦਾ ਬੋਲਣਾ ਤਾਂ ਰੁਕ ਸਕਦਾ ਹੈ ਜੇ ਕਿਧਰੇ ਸੁਣਨ ਲੱਗ ਪਵੇ। ਸੁਣੇਗਾ ਤਾਂ ਫਿਰ ਬੋਲੇਗਾ ਨਹੀਂ। ਦੋਵੇਂ ਕੰਮ ਇੱਕੋ ਹੀ ਸਮੇਂ ਮਨੁੱਖ ਨਹੀਂ ਕਰ ਸਕਦਾ ਵੀ ਸੁਣ ਵੀ ਰਿਹਾ ਹੋਵੇ ਤੇ ਬੋਲ ਵੀ ਰਿਹਾ ਹੋਵੇ। ਸੁਣਨ ਲੱਗਿਆ ਚੁੱਪ ਕਰਨ ਲੱਗ ਪੈਂਦਾ, ਬੋਲਣ ਲੱਗਿਆ ਫਿਰ ਬੋਲਦਾ। ਇਹ ਚੁੱਪ ਕਰੇ ਤੇ ਉਹ ਸੁਣਾਈ ਦੇਵੇ। ਇਤਨਾ ਸਪਸ਼ਟ ਹੈ ਕਿ ਸਾਇੰਸ ਨੇ ਮੰਨ ਲਿਆ ਜਗਤ ਸ਼ਬਦ ਤੋਂ ਆਇਆ, ਆਵਾਜ਼ ਤੋਂ ਆਇਆ। ਹੁਣ ਮਹਾਰਾਜ ਕਹਿੰਦੇ ਨੇ ਉਤਪਤ ਪਰਲੇ ਸ਼ਬਦੇ ਹੋਵੇ। ਉਤਪਤੀ ਸ਼ਬਦ ਤੋਂ ਹੋਈ ਹੈ, ਵਾਪਸੀ ਵੀ ਸ਼ਬਦ ਤੋਂ ਹੋਵੇਗੀ।
ਉਸ ਪ੍ਰਕਾਸ਼ ਰੂਪ ਪਰਮਾਤਮਾ ਤੋਂ ਸ਼ਬਦ ਹੋਇਆ। ਸ਼ਬਦ ਕੀ ਸੀ? ਓੰਕਾਰ ਆਦ ਕਥਨੀ ਅਨਾਦ। ਉਹ ਸ਼ਬਦ ਸੀ ਓੰਕਾਰ, ਗੁਰੂ ਗੋਬਿੰਦ ਸਿੰਘ ਜੀ। ਭਗਤ ਕਬੀਰ ਉਹ ਕਹਿੰਦੇ ਨੇ, ਓੰਕਾਰ ਆਦ ਮੈਂ ਜਾਣਾ, ਲਿਖਿਆ ਰਮੇਟੇ ਤਾਏ ਨ ਮਾਨਾ। ਸਿਰਫ ਲਿਖ ਦਈਏ ਓੰਕਾਰ ਤੇ ਮਿਟਾ ਦਈਏ, ਓੰਕਾਰ ਇਤਨਾ ਨਹੀਂ। ਕਬੀਰ ਕਹਿੰਦੇ ਨੇ ਬ੍ਰਹਿਮੰਡ ਦੀ ਆਵਾਜ਼ ਹੈ, ਪਰਮਾਤਮਾ ਦੀ ਆਵਾਜ਼ ਹੈ, ਬ੍ਰਹਿਮੰਡ ਦੇ ਵਿੱਚ ਗੂੰਜ ਰਹੀ ਹੈ। ਭਗਤ ਕਬੀਰ ਉਹ ਤੇ ਅਨਾਦਿ ਹੈ, ਉਹ ਤੇ ਪਹਿਲਾ ਬੋਲ ਹੈ। ਜੈਨ ਧਰਮ ਦੇ ਬਾਨੀ ਸਵਾਮੀ ਮਹਾਵੀਰ ਉਹ ਵੀ ਕਹਿੰਦੇ ਨੇ ਓੰਕਾਰ ਦੀ ਧੁਨ ਤੋਂ ਇਹ ਸਾਰਾ ਸੰਸਾਰ ਪੈਦਾ ਹੋਇਆ ਹੈ। 108 ਉਪਨਿਸ਼ਦਾਂ ਨੇ, ਗਾਲਬਨ 60 ਉਪਨਿਸ਼ਦਾਂ ਦੇ ਗਿਆਨੀ ਰਿਸ਼ੀ ਮੁਨੀ ਕਹਿੰਦੇ ਨੇ ਓੰਕਾਰ ਦੀ ਧੁਨ ਤੋਂ ਇਹ ਜਗਤ ਪੈਦਾ ਹੋਇਆ ਹੈ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਓੰਕਾਰ ਨਾਮਕ ਬਾਣੀ ਉਚਾਰਨ ਕਰ ਦਿੱਤੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਇੱਕ ਪੂਰੀ ਬਾਣੀ ਦਾ ਨਾਂ ਹੀ ਓੰਕਾਰ ਹੈ, ਦਖਣੀ ਓੰਕਾਰ। ਦਖਣੀ ਤੋਂ ਮੁਰਾਦ ਰਾਮਕਲੀ ਦਖਣੀ। ਬਾਣੀ ਦਾ ਨਾਂ ਓੰਕਾਰ ਹੈ। ਜਿਵੇਂ ਪਹਿਲੀ ਬਾਣੀ ਦਾ ਨਾਮ ਜਪ ਹੈ, ਸਤਕਾਰ ਵਜੋਂ ਅਸੀਂ ਜਪਜੀ ਸਾਹਿਬ ਕਹਿੰਦੇ ਹਾਂ। ਜਿਵੇਂ ਇੱਕ ਬਾਣੀ ਦਾ ਨਾਮ ਬਾਰਾਂਮਾਹ ਹੈ, ਸੁਖਮਨੀ ਸਾਹਿਬ ਹੈ, ਫੁਨੇ ਛੰਦ ਹੈ, ਸੰਸਕ੍ਰਿਤੀ ਸ਼ਲੋਕ ਹੈ, ਚੌ ਬੋਲੇ ਨੇ, ਭੱਟਾਂ ਦੇ ਸਵਈਏ ਨੇ। ਇਸ ਤਰ੍ਹਾਂ ਇੱਕ ਬਾਣੀ ਦਾ ਨਾਮ ਹੈ ਓੰਕਾਰ। ਇਹਦੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਭੈ, ਓੰਕਾਰ ਵੇਦ ਨਿਰਮੈ। ਓੰਕਾਰ ਦੀ ਧੁਨ ਤੋਂ ਹੀ ਇਹ ਸਾਰਾ ਪਸਾਰਾ ਹੋਇਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵਿਆਖਿਆ ਕਰਦੇ ਨੇ, ਇਹ ਬਾਣੀ ਕਿੱਥੇ ਉਚਾਰਨ ਕੀਤੀ? ਜਨਮ ਸਾਖੀ ਦੇ ਕਥਨ ਮੁਤਾਬਕ ਓੰਕਾਰ ਨਾਮ ਦੇ ਤੀਰਥ ਤੇ ਉਚਾਰਨ ਕੀਤੀ। ਭਾਰਤ ਵਿੱਚ ਇੱਕ ਤੀਰਥ ਹੈ, ਉਸ ਤੀਰਥ ਦਾ ਨਾਂ ਹੈ ਓੰਕਾਰ। ਇੰਦੌਰ ਤੋਂ 40 ਮੀਲ ਦੀ ਦੂਰੀ ਤੇ, ਹਜ਼ੂਰ ਸਾਹਿਬ ਜਾਈਏ ਰਸਤੇ 'ਚ ਪੈਂਦਾ। ਰੇਲਵੇ ਸਟੇਸ਼ਨ ਦਾ ਨਾਮ ਹੀ ਓੰਕਾਰ ਹੈ, ਸ਼ਹਿਰ ਦਾ ਨਾਮ ਹੀ ਓੰਕਾਰ ਹੈ। ਉੱਥੇ ਜੋ ਗਾਲਬਨ 4-4.5 ਹਜ਼ਾਰ ਸਾਲ ਪੁਰਾਣਾ ਮੰਦਰ ਹੈ, ਉਸ ਮੰਦਰ ਦਾ ਨਾਮ ਹੀ ਓੰਕਾਰ ਹੈ। ਮੰਦਰ ਤੋਂ ਸਿਰਫ 100 ਗਜ਼ ਦੀ ਦੂਰੀ ਤੇ ਗੁਰਦੁਆਰਾ ਹੈ, ਗੁਰਦੁਆਰੇ ਦਾ ਨਾਂ ਹੈ ਓੰਕਾਰ। ਮੰਦਰ ਦਾ ਨਾਂ ਹੈ ਓੰਕਾਰ, ਸ਼ਹਿਰ ਦਾ ਨਾਂ ਹੈ ਓੰਕਾਰ, ਰੇਲਵੇ ਸਟੇਸ਼ਨ ਦਾ ਨਾਂ ਹੈ ਓੰਕਾਰ।
ਉਪਨਿਸ਼ਦਾਂ ਦੇ ਅੱਧੇ ਤੋਂ ਜ਼ਿਆਦਾ ਰਿਸ਼ੀਆਂ ਨੇ ਮੰਨਿਆ ਓੰਕਾਰ ਦੀ ਧੁਨ ਤੋਂ ਸਾਰਾ ਪਸਾਰਾ ਹੋਇਆ। ਹੁਣ ਮੈਂ ਆਪਦੀ ਗਿਆਤ ਲਈ ਅਰਜ਼ ਕਰਾਂ, ਇਸਲਾਮ ਤੇ ਈਸਾਈਅਤ ਵੀ ਉਤਪਤੀ ਤੇ ਸ਼ਬਦ ਤੋਂ ਹੀ ਮੰਨਦੇ ਨੇ, ਪਰ ਸ਼ਬਦ ਦੀ ਰੂਪ ਰੇਖਾ ਹੋਰ ਦੱਸਦੇ ਨੇ। ਇਸਲਾਮ ਕਹਿੰਦਾ ਉਹ ਸ਼ਬਦ ਕੁੰਨ ਹੈ, ਈਸਾਈਅਤ ਕਹਿੰਦੀ ਉਹ ਸ਼ਬਦ ਲੋਗੋਸ ਹੈ। ਲੇਕਿਨ 100 ਸਿਆਣੇ ਇੱਕੋ ਮਤ, ਇਹਨਾਂ ਸਾਰਿਆਂ ਦਾ ਕਹਿਣਾ ਉਤਪਤੀ ਸ਼ਬਦ ਤੋਂ ਹੋਈ ਹੈ। ਬਹੁ ਗਿਣਤੀ ਕਹਿ ਰਹੀ ਹੈ ਓੰਕਾਰ ਤੋਂ ਹੋਈ ਹੈ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਓੰਕਾਰ ਨਾਲ ਏਕਾ ਲਾਉਂਦੇ ਨੇ, ਇੱਕ ਓੰਕਾਰ, ਇਹੀ ਇੱਕ ਧੁਨ ਹੈ। ਕਿਹੜੀ? ਓੰਕਾਰ, ਇਸ ਤੋਂ ਹੀ ਉਤਪਤੀ ਹੋਈ ਹੈ। ਜੈਸੇ ਉਸ ਧੁੰਦ ਦੇ ਵਿੱਚ ਇੱਕ ਧਮਾਕਾ ਹੋਇਆ, ਆਵਾਜ਼ ਹੋਈ, ਕਿਹੜੀ? ਓੰਕਾਰ, ਧੁਨਾਕਾਰ। ਇਸੇ ਇੱਕ ਧੁਨ ਦੇ ਨਾਲ, ਧੁਨਾਕਾਰ ਆਵਾਜ਼ ਦੇ ਨਾਲ ਅਰਬਾਂ ਖਰਬਾਂ ਸੂਰਜ ਬਣ ਗਏ, ਪ੍ਰਗਟ ਹੋ ਗਏ। ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਹੋ ਗਏ। ਔਰ ਮੈਂ ਅਰਜ਼ ਕਰਾਂ, ਸਾਇੰਸ ਇਹੀ ਕੁਝ ਕਹਿ ਰਹੀ ਹੈ ਕਿ ਜ਼ਮੀਨ ਸੂਰਜ ਦਾ ਟੁਕੜਾ ਪਤਾ ਨਹੀਂ ਕਿਤਨੇ ਮੁੱਦਤ ਤੱਕ ਇਹ ਅੱਗ ਦਾ ਗੋਲਾ ਰਹੀ, ਅਰਬਾਂ ਖਰਬਾਂ ਸੂਰਜ ਪ੍ਰਗਟ ਹੋ ਗਏ, ਧੁੰਦ ਪਾਣੀ ਬਣ ਗਈ। ਉਹ ਜੋ ਧੁੰਦ ਸੀ ਉਹ ਪਾਣੀ ਬਣ ਗਈ। ਇਹ ਅੱਗ ਦਾ ਗੋਲਾ, ਇਹ ਜੋ ਜ਼ਮੀਨ ਦੇਖਦੇ ਹੋ, ਇਹ ਪਾਣੀ 'ਚ ਪਿਆ ਰਿਹਾ। ਮੁੱਦਤਾਂ ਬਾਅਦ ਇਸ ਦਾ ਜਿਹੜਾ ਜਿਹੜਾ ਭਾਗ ਠੰਡਾ ਹੋਇਆ, ਉਹ ਪੱਥਰ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ। ਤੋ ਆਕਾਰ ਰੂਪ ਦੇ ਵਿੱਚ, ਦ੍ਰਿਸ਼ਮਾਨ ਰੂਪ ਦੇ ਵਿੱਚ ਸੰਸਾਰ ਦਾ ਪਹਿਲਾ ਰੂਪ ਪੱਥਰ ਹੈ। ਹੁਣ ਮੈਂ ਇੰਜ ਕਰਾਂ, ਯਾਤਰਾ ਪੱਥਰ ਨੇ ਆਰੰਭ ਕਰਨੀ ਹੈ, ਪੱਥਰ ਨੇ ਪਰਮਾਤਮਾ ਤੱਕ ਪਹੁੰਚਣਾ ਹੈ। ਕਈ ਜਨਮ ਸੈਲ ਗਿਰ ਕਰਿਆ, ਗੁਰੂ ਰਾਮਦਾਸ ਜੀ ਮਹਾਰਾਜ। ਪਤਾ ਨਹੀਂ ਕਿਤਨੀ ਮੁੱਦਤ ਤੱਕ ਐ ਮਨੁੱਖ ਤੂੰ ਸਿਲਾ ਸੈਲ ਪੱਥਰ ਹੀ ਰਿਹਾ, ਪੱਥਰ। ਪੱਥਰ ਦਾ ਰੂਪ ਤੇ ਸੁਭਾਅ ਮੈਂ ਆਪ ਨੂੰ ਅਰਜ਼ ਕਰਾਂ, ਮਨੁੱਖ ਨੇ ਜਦ ਸ਼ੁਰੂ ਸ਼ੁਰੂ ਚ ਪੂਜਾ ਆਰੰਭ ਕੀਤੀ ਹੈ, ਪਹਿਲੇ ਪੱਥਰ ਦੀ ਕੀਤੀ ਹੈ। ਪੱਥਰਾਂ ਨੂੰ ਘੜਨ ਦੀ ਜਾਂਚ ਇਸ ਨੂੰ ਬਾਅਦ ਚ ਆਈ ਹੈ। ਵਿੰਗੇ ਟੇਢੇ ਪੱਥਰਾਂ ਦੀ ਵੀ ਪੂਜਾ ਕਰਦਾ ਰਿਹਾ। ਅਜੇ ਵੀ ਭਾਰਤ ਦੇ ਚ ਐਵੇਂ ਸਿੰਦੂਰ ਪਾ ਦੇਣਗੇ ਪੱਥਰ ਨੂੰ, ਮੱਥਾ ਟੇਕੀ ਜਾਣਗੇ। ਚਾਈਨਾ ਦੇ ਚ ਵੀ ਹੈ, ਬੌਧ ਵੀ ਐਸਾ ਕਰਦੇ ਅਜੇ ਵੀ। ਪੂਜਾ ਦੀ ਆਰੰਭਤਾ ਪਹਿਲੇ ਪੱਥਰ ਤੋਂ ਸ਼ੁਰੂ ਹੋਈ ਹੈ। ਕਾਰਨ ਸੰਸਾਰ ਦਾ ਆਕਾਰ ਰੂਪ ਦਾ ਪਹਿਲਾ ਜਿਹੜਾ ਰੂਪ ਹੈ ਉਹ ਪੱਥਰ ਹੈ, ਪੱਥਰ ਹੈ। ਹੁਣ ਮੈਂ ਅਰਜ਼ ਕਰਾਂ, ਪ੍ਰਮਾਤਮਾ ਨੂੰ ਭੁੱਖ ਪਿਆਸ ਨਹੀਂ ਲੱਗਦੀ, ਪੱਥਰ ਨੂੰ ਵੀ ਨਹੀਂ ਲੱਗਦੀ। ਪਰਮਾਤਮਾ ਨੂੰ ਦੁੱਖ ਸੁੱਖ ਨਹੀਂ ਵਿਆਪਦਾ, ਪੱਥਰ ਨੂੰ ਵੀ ਨਹੀਂ ਵਿਆਪਦਾ। ਪਰਮਾਤਮਾ ਦੀ ਰੱਜ ਕੇ ਕੋਈ ਉਪਮਾ ਕਰੇ, ਉਹ ਕੋਈ ਫੁੱਲ ਨਹੀਂ ਜਾਂਦਾ, ਤੇ ਰੱਜ ਕੋਈ ਨਿੰਦਾ ਕਰੇ ਤਾਂ ਢੇਰੀ ਨਹੀਂ ਜਾਂਦਾ, ਕੋਈ ਦੁਖੀ ਨਹੀਂ ਹੁੰਦਾ। ਸਾਰਾ ਦਿਨ ਕੋਈ ਪੱਥਰ ਦੀ ਪੂਜਾ ਕਰੇ ਤਾਂ ਪੱਥਰ ਫੁੱਲ ਨਹੀਂ ਜਾਂਦਾ, ਤੇ ਸਾਰਾ ਦਿਨ ਕੋਈ ਪੱਥਰ ਨੂੰ ਗਾਲਾਂ ਕੱਢੇ ਤੇ ਉਹ ਕੋਈ ਰੋਣ ਨਹੀਂ ਲੱਗ ਪੈਂਦਾ, ਦੁਖੀ ਨਹੀਂ ਹੁੰਦਾ। ਸੁਭਾਅ ਪੱਥਰ ਦਾ ਪਰਮਾਤਮਾ ਵਾਲਾ ਹੈ। ਪਰਮਾਤਮਾ ਪੂਰੇ ਦਾ ਪੂਰਾ ਜਾਗਿਆ ਹੋਇਆ ਹੈ, ਸਤਿਗੁਰੂ ਜਾਗਤਾ ਹੈ ਦੇਵ। ਪੱਥਰ ਪੂਰੇ ਦਾ ਪੂਰਾ ਸੁੱਤਾ ਹੋਇਆ ਹੈ, ਟੋਟਲੀ ਸੁੱਤਾ ਹੋਇਆ ਹੈ, ਬਸ ਇੰਨੀ ਗੱਲ ਹੈ। ਸੁੱਤੇ ਹੋਏ ਨੇ ਜਾਗਣਾ ਹੈ ਤੇ ਜਾਗਣਾ ਹੀ ਯਾਤਰਾ ਹੈ। ਜਾਗ ਲੈ ਮਨ ਜਾਗਨ ਹਾਰੇ। ਹੁਣ ਛੋਟਾ ਰੂਪ ਮੈਂ ਪਹਿਲੇ ਬਿਆਨ ਕਰਾਂ। ਪੱਥਰ ਦਾ ਪਹਿਲਾ ਰੂਪ ਜੋ ਬਣਿਆ, ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਵਿੱਚ ਪ੍ਰਗਟ ਹੋਇਆ ਹੈ। ਪਹਿਲਾ ਆਕਾਰ ਜੀਵਨ ਇੰਜ ਕਹਿ ਲਓ, ਜਿਹਦੇ 'ਚ ਕੋਈ ਥੋੜੀ ਜਿਹੀਆਂ ਜਾਗਰਤੀ ਆਈ, ਉਹ ਬਨਸਪਤੀ ਹੈ। ਸਾਡੇ ਨਾਲੋਂ ਪੁਰਾਣੀ ਹੈ, ਉਸ ਹਿਸਾਬ ਨਾਲ ਅਸੀਂ ਨਵੇਂ ਹਾਂ। ਬਨਸਪਤੀ ਬਹੁਤ ਪੁਰਾਣੀ ਹੈ। ਬਨਸਪਤੀ ਦੇ ਵਿੱਚ ਜਾਗਰਤੀ ਘੱਟ ਤੋਂ ਘੱਟ 2-3% ਹੋ ਗਈ, ਤੇ ਜਾਗੇ ਹੋਏ ਮਨੁੱਖ ਦੀਆਂ ਲੋੜਾਂ ਹੁੰਦੀਆਂ ਨੇ, ਸੁੱਤੇ ਹੋਏ ਦੀਆਂ ਨਹੀਂ, ਬੇਹੋਸ਼ ਦੀਆਂ ਨਹੀਂ, ਜਾਗੇ ਹੋਏ ਦੀਆਂ ਲੋੜਾਂ ਹੁੰਦੀਆਂ। ਤੋ ਜਦ ਜਾਗ ਪਈ ਤਾਂ ਬਨਸਪਤੀ ਨੂੰ ਪਿਆਸ ਵੀ ਲੱਗਦੀ ਹੈ। ਪੱਥਰ ਜਾਗ ਪਿਆ ਬਨਸਪਤੀ ਦੇ ਰੂਪ ਵਿੱਚ, ਪਿਆਸ ਵੀ ਲੱਗਦੀ ਹੈ, ਜਾਗੇ ਹੋਏ ਦੀ ਲੋੜਾਂ ਨੇ। ਜਾਗਿਆ ਹੋਇਆ ਦੁਖੀ ਵੀ ਹੁੰਦਾ, ਸੁਖੀ ਵੀ ਹੁੰਦਾ, ਬਨਸਪਤੀ ਖਿੜਦੀ ਵੀ ਹੈ, ਮੁਰਝਾਂਦੀ ਵੀ ਹੈ।
ਇਹਨੂੰ ਪਿਆਸ ਵੀ ਲੱਗਦੀ ਹੈ, ਥੋੜੀ ਜਿਹੀਆਂ ਜਾਗੀ ਹੈ। ਇਸ ਵਾਸਤੇ ਦੀਆਂ ਥੋੜੀ ਜਿਹੀਆਂ ਸੀਮਤ ਜਿਹੀਆਂ ਲੋੜਾਂ ਨੇ, ਤੇ ਜੇ ਲੋੜਾਂ ਨਾ ਪੂਰੀਆਂ ਹੋਵਣ, ਬਨਸਪਤੀ ਮੁਰਝਾਂਦੀ ਹੈ, ਮਰਦੀ ਹੈ। ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਨਾ, ਕੁਮਲਾ ਜਾਂਦੀ ਹੈ, ਮੁਰਝਾ ਜਾਂਦੀ ਹੈ, ਮਰ ਜਾਂਦੀ ਹੈ। ਇਹਨੂੰ ਪਿਆਸ ਲੱਗਦੀ ਹੈ, ਭੁੱਖ ਨਹੀਂ ਲੱਗਦੀ, ਪਿਆਸ ਲੱਗਦੀ ਹੈ। ਸਿਰਫ ਪਾਣੀ ਚਾਹੀਦਾ ਹੈ। ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਪਸ਼ੂ ਪੰਛੀ ਕੀੜੇ ਮਕੌੜਿਆਂ ਦੇ ਰੂਪ ਵਿੱਚ ਪ੍ਰਗਟ ਹੋਈ। ਇਹ ਆਕਾਰ ਦਾ ਤੀਸਰਾ ਰੂਪ ਸੀ। ਪਹਿਲਾ ਪੱਥਰ, ਫਿਰ ਬਨਸਪਤੀ, ਫਿਰ ਪਸ਼ੂ। ਪਸ਼ੂਆਂ ਨੂੰ ਪਿਆਸ ਤੇ ਲੱਗਦੀ ਹੈ, ਪਰ ਭੁੱਖ ਵੀ ਲੱਗਦੀ ਹੈ। ਤਾਂ ਮੈਂ ਦੁਹਰਾਵਾਂ, ਨਿਰਾ ਪਾਣੀ ਪਿਲਾ ਕੇ ਗਊ ਨੂੰ ਨਹੀਂ ਜਿਵਾਇਆ ਜਾ ਸਕਦਾ, ਉਹਨੂੰ ਘਾਸ ਵੀ ਚਾਹੀਦੀ ਹੈ। ਨਿਰਾ ਪਾਣੀ ਪੀ ਕੇ ਸ਼ੇਰ ਨਹੀਂ ਜ਼ਿੰਦਾ ਰਹਿ ਸਕਦਾ, ਉਹਨੂੰ ਮਾਂਸ ਵੀ ਚਾਹੀਦਾ। ਭੁੱਖ ਜੋ ਲੱਗਦੀ ਹੈ, ਬੱਝੀ ਹੋਈ ਭੁੱਖ ਹੈ ਪਸ਼ੂਆਂ ਦੀ, ਪ੍ਰਕਿਰਤੀ ਨੇ ਬੰਨ੍ਹ ਕੇ ਰੱਖੀ ਹੋਈ ਹੈ। ਜਿਸ ਚੀਜ਼ ਦੀ ਭੁੱਖ ਹੈ ਉਹੀ ਚੀਜ਼ ਖਾ ਸਕਦੀਆਂ ਹਨ, ਦੂਸਰੇ ਨਹੀਂ। ਭੁੱਖੀ ਮਰ ਜਾਏਗੀ ਗਊ, ਮਾਂਸ ਨਹੀਂ ਖਾਏਗੀ। ਭੁੱਖਾ ਮਰ ਜਾਏਗਾ ਸ਼ੇਰ, ਘਾਸ ਨਹੀਂ ਖਾਏਗਾ। ਇੰਗਲੈਂਡ ਦੇ ਵਿੱਚ ਕਿਧਰੇ ਘਾਸ ਦੇ ਵਿੱਚ ਗਊਆਂ ਨੂੰ ਮਾਂਸ ਖਿਲਾਇਆ ਗਿਆ। ਸ਼ਾਇਦ ਆਪ ਨੂੰ ਪਤਾ ਹੋਵੇਗਾ, ਗਊਆਂ ਪਾਗਲ ਹੋ ਗਈਆਂ। ਦੁੱਧ ਉਹ ਵੀ ਇਸ ਢੰਗ ਦਾ ਕਿ ਸਾਇੰਟਿਸਟ ਲੋਕਾਂ ਨੇ ਕਹਿ ਦਿੱਤਾ ਅਗਰ ਮਨੁੱਖ ਪੀਏਗਾ ਤਾਂ ਪਾਗਲ ਹੋ ਜਾਏਗਾ। ਉਹ ਗਊਆਂ ਇੰਗਲੈਂਡ ਨੂੰ ਮਾਰਨੀਆਂ ਪਈਆਂ। ਕਹਿੰਦੇ ਨੇ ਕਰੋੜਾਂ ਪਾਉਂਡਾਂ ਦਾ ਉਹਨਾਂ ਨੂੰ ਘਾਟਾ ਪਿਆ ਸੀ ਉਦੋਂ, ਬੜਾ ਪੇਪਰਾਂ 'ਚ ਰੋਲਾ ਪਿਆ ਸੀ। ਸਾਰੀਆਂ ਦੀਆਂ ਸਾਰੀਆਂ ਪਾਗਲ ਕਿਉਂ ਹੋਈਆਂ? ਦਰਅਸਲ ਜੋ ਉਹਨਾਂ ਦੀ ਨੈਚੁਰਲ ਖੁਰਾਕ ਨਹੀਂ ਹੈ ਉਹ ਖਿਲਾਈ ਗਈ, ਉਹ ਖਿਲਾਈ ਗਈ। ਸਿਰਫ ਇਸ ਵਾਸਤੇ ਦੁੱਧ ਜ਼ਿਆਦਾ ਦੇਣਗੇ। ਉਹ ਦੁੱਧ ਤੇ ਜ਼ਿਆਦਾ ਆਇਆ ਪਰ ਉਹ ਪਾਗਲ ਹੋ ਗਏ। ਆਪ ਦੀ ਗਿਆਤ ਲਈ ਅਰਜ਼ ਕਰਾਂ, ਪ੍ਰਕਿਰਤੀ ਨੇ ਉਹਨਾਂ ਦਾ ਭੋਜਨ ਬੰਨ੍ਹ ਕੇ ਰੱਖਿਆ ਹੋਇਆ। ਪਿਆਸ ਵੀ ਲੱਗਦੀ ਹੈ, ਭੁੱਖ ਵੀ ਲੱਗਦੀ ਹੈ। ਪਸ਼ੂਆਂ ਕੋਲ ਆਵਾਜ਼ ਵੀ ਆ ਗਈ, ਬਨਸਪਤੀ ਕੋਲ ਆਵਾਜ਼ ਨਹੀਂ ਸੀ। ਪੱਥਰ ਕੋਲ ਤੇ ਨਾ ਭੁੱਖ, ਨਾ ਪਿਆਸ, ਨਾ ਆਵਾਜ਼, ਕੁਛ ਵੀ ਨਹੀਂ। ਪੱਥਰ ਟੋਟਲੀ ਸੁੱਤਾ ਹੋਇਆ ਹੈ, ਟੋਟਲੀ ਸੁੱਤਾ ਹੋਇਆ।
ਬਨਸਪਤੀ ਥੋੜੀ ਜਿਹਾ ਜਾਗੀ ਤੋਂ ਪਿਆਸ ਲੱਗਦੀ ਹੈ। ਪਸ਼ੂ ਉਸ ਨਾਲੋਂ ਜ਼ਿਆਦਾ ਜਾਗਿਆ ਹੈ, 7, 8, ਬਲਕਿ ਕੁਝ ਕਹਿੰਦੇ ਨੇ 9, 10ਵੀਂ ਸਦੀ ਤੱਕ ਵੀ ਕੁਝ ਪਸ਼ੂ ਜਾਗਦੇ ਨੇ, ਜੈਸੇ ਹਾਥੀ, ਘੋੜੇ, ਮੋਰ, ਹੰਸ, ਇਹ ਜ਼ਿਆਦਾ ਜਾਗੇ ਹੋਏ ਨੇ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਔਰ ਕੁਝ ਪਰਿਵਾਰ ਦੀ ਵੀ ਇਹਨਾਂ ਨੂੰ ਸਮਝ ਆਉਂਦੀ ਹੈ, ਕੁਝ ਗੈਬੀ ਸ਼ਕਤੀ ਪਰਮਾਤਮਾ ਦੀ ਵੀ ਇਹਨਾਂ ਨੂੰ ਸਮਝ ਆ ਜਾਂਦੀ ਹੈ। ਇਹਨਾਂ ਪਸ਼ੂਆਂ ਬਾਰੇ ਐਸੀਆਂ ਗਾਥਾਵਾਂ ਨੇ, ਜੈਸੇ ਇੱਕ ਹਾਥੀ ਦਾ ਜ਼ਿਕਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਰ-ਬਾਰ ਆਪਣੀ ਬਾਣੀ 'ਚ ਕਰਦੇ ਨੇ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਹਾ ਤੇ ਛੂਟਾ, ਮਹਿਮਾ ਨਾਮ ਕਹਾ ਲੋ ਬਰਨੋ RAM ਕਹਿਤ, ਬੰਧਨ ਤੇ ਟੂਟਾ। ਗੱਜ ਹਾਥੀ ਨੂੰ ਕਹਿੰਦੇ ਨੇ। ਹਾਥੀ ਨੇ RAM ਨੂੰ ਪੁਕਾਰਿਆ, ਪ੍ਰਭੂ ਨੂੰ ਪੁਕਾਰਿਆ, ਮੇਰੀ ਮਦਦ ਕਰ। ਇਹਦਾ ਮਤਲਬ ਗੈਬੀ ਸ਼ਕਤੀ ਦਾ ਹਾਥੀ ਨੂੰ ਬੋਧ ਸੀ। ਆਪ ਦੀ ਗਿਆਤ ਲਈ ਅਰਜ਼ ਕਰਾਂ, ਐਸਾ ਕਹਿੰਦੇ ਨੇ ਰਿਸ਼ੀ ਮੁਨੀ, ਹਾਥੀ, ਘੋੜਾ, ਗਊ, ਕੁਝ ਹੋਰ ਮੋਰ, ਹੰਸ ਇਤਿਆਦਿਕ ਪੰਛੀ ਮਨੁੱਖ ਤੇ ਪਸ਼ੂ ਦੀ ਕੜੀ ਨੇ, ਉਹ ਮਰਨਗੇ ਤੇ ਮਨੁੱਖ ਬਣਨਗੇ। ਮੈਂ ਇਹ ਤੇ ਨਹੀਂ ਕਹਿ ਰਿਹਾ ਕਿ ਸਾਰੇ ਹਾਥੀ ਕੋਈ ਪ੍ਰਭੂ ਦਾ ਨਾਮ ਜਪਦੇ ਨੇ ਤੇ ਸਾਰੇ ਸਿਆਣੇ ਨੇ। ਸਾਰੇ ਤੇ ਮਨੁੱਖ ਵੀ ਨਹੀਂ ਜਪਦੇ, ਸਾਰੇ ਤੇ ਮਨੁੱਖ ਵੀ ਨਹੀਂ ਸਿਆਣੇ, ਬਥੇਰੇ ਤੇ ਮਨੁੱਖ ਮੂਰਖ ਹੁੰਦੇ ਨੇ, ਗੁਸਤਾਖੀ ਮਾਫ। ਲੇਕਿਨ ਹਾਥੀਆਂ ਦੀ ਸੰਭਾਵਨਾ ਹੈ ਸਿਆਣਪ ਆ ਜਾਣ ਦੀ, ਘੋੜੇ ਦੇ ਵਿੱਚ ਸੰਭਾਵਨਾ ਹੈ ਸਿਆਣਪ ਆ ਜਾਣ ਦੀ। ਮਾਲਵੇ ਦੀ ਧਰਤੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੋੜੇ ਤੇ ਅਸਵਾਰ, ਘੋੜਾ ਚੱਲਣ ਤੋਂ ਰੁਕ ਗਿਆ, ਨਹੀਂ ਚੱਲਦਾ। ਨਾਲ ਸਿੰਘ ਨੇ ਘੋੜਿਆਂ ਤੇ ਅਸਵਾਰ, ਪਰ ਇਹ ਘੋੜਾ ਚੱਲਦਾ ਹੀ ਨਹੀਂ। ਇਸ਼ਾਰਿਆਂ ਨਾਲ ਚੱਲਣ ਵਾਲਾ ਅੱਜ ਮਹਾਰਾਜ ਬਾਰ-ਬਾਰ ਲਗਾਮ ਖਿੱਚਦੇ, ਨਹੀਂ ਚੱਲਦਾ। ਸਤਿਗੁਰ ਨੇ ਸੋਚਿਆ ਐਸਾ ਨਾ ਹੋਵੇ ਇਹਦੇ ਪੈਰ ਦੇ ਕੁਝ ਲੱਗ ਗਿਆ ਹੋਵੇ। ਆਪ ਥੱਲੇ ਉਤਰੇ, ਪਰ ਥੱਲੇ ਉਤਰਦਿਆਂ ਸਾਰ ਇੱਕਦਮ ਫਿਰ ਕਾਠੀ ਤੇ ਬੈਠ ਗਏ ਪਲਾਕੀ ਮਾਰ ਕੇ, ਤੇ ਲਗਾਮ ਖਿੱਚੀ ਮੋੜਨ ਵਾਸਤੇ, ਘੋੜਾ ਮੁੜ ਗਿਆ ਤੇ ਚੱਲ ਪਿਆ। ਸਿੰਘ ਕਹਿੰਦੇ ਨੇ, ਮਹਾਰਾਜ ਇਹ ਇੱਕ ਪੈਲੀ ਤੇ ਲੰਘਣੀ ਸੀ, ਸਾਹਮਣੇ ਹਵੇਲੀ 'ਚ ਜਾਣਾ ਸੀ, ਇਹ ਤੇ ਬਹੁਤ ਬੱਲਾ ਪਏਗਾ, ਆ ਮੁੜ ਪਏ ਹੋ, ਇਹ ਤੇ ਬਿਲਕੁਲ ਨਾਲ। ਮਹਾਰਾਜ ਕਹਿਣ ਲੱਗੇ ਮੁੜ ਕੇ ਹੀ ਜਾਣਾ ਪਏਗਾ, ਲੰਬਾ ਪੈਂਡਾ ਤੈਅ ਕਰਨਾ ਪਏਗਾ। ਕਾਰਨ ਸਤਿਗੁਰ ਕਹਿਣ ਲੱਗੇ ਇਸ ਪੈਲੀ ਦੇ ਵਿੱਚ 2 ਸਾਲ ਪਹਿਲੇ ਤਮਾਕੂ ਬੀਜਿਆ ਗਿਆ ਸੀ, ਘੋੜਾ ਨਹੀਂ ਲੰਘਦਾ ਤਾਂ ਮੈਂ ਕੀ ਕਰਾਂ, ਨਹੀਂ ਜਾਂਦਾ। ਇਹ ਸੂਰਜ ਪ੍ਰਕਾਸ਼ ਦੀ ਕਥਾ ਹੈ।
ਘੋੜੇ ਦੀ ਸੂੰਘਣ ਸ਼ਕਤੀ ਬੜੀ ਤਿੱਖੀ ਆਉਂਦੀ ਹੈ। ਭਾਵੇਂ 2 ਸਾਲ ਪਹਿਲੇ ਬੀਜਿਆ ਗਿਆ ਸੀ, ਪਰ ਧਰਤੀ ਦੇ ਵਿੱਚ ਅਜੇ ਵੀ ਉਸ ਦੀ ਮੁਸ਼ਕ ਹੈ ਸੀ। ਉਹ ਘੋੜੇ ਨੂੰ ਆਈ, ਨਹੀਂ ਚੱਲਦਾ। ਕੱਲ ਤੱਕ ਜੋ ਭਾਰਤ ਦੇ ਵਿੱਚ ਮਜ਼ਾਕ ਉਡਾਉਂਦੇ ਸਨ ਸਿੱਖ, ਤਮਾਕੂ ਨਹੀਂ ਪੀਂਦੇ, ਕੱਖ ਨਹੀਂ ਸਮਝ, ਅੱਜ ਏਅਰਪੋਰਟ ਦੇ ਉੱਤੇ ਲਿਖ ਰੱਖਿਆ, ਜਿਹੜਾ ਇੱਥੇ ਤਮਾਕੂ ਪੀਵੇਗਾ 1000 ਰੁਪਏ ਜੁਰਮਾਨਾ। ਮੈਂ ਕਹਣ ਕੰਬਖਤ ਹੁਣ ਅਕਲ ਆਈ ਹੈ, ਹੁਣ ਅਕਲ ਆਈ ਹੈ ਤੁਹਾਨੂੰ, ਹੁਣ ਸਮਝ ਆਈ ਹੈ। ਸਤਿਗੁਰ ਦੇ ਘੋੜੇ ਨੂੰ ਵੀ ਸਮਝ ਹੈ। ਦੇਖੋ, ਧੂਆਂ ਤੇ ਧੂਮਰਪਾਨ ਇਸ ਨੂੰ ਕਹਿੰਦੇ ਨੇ, ਧੂਮਰਪਾਨ, ਧੂਮਰ ਧੂਏ ਨੂੰ ਕਹਿੰਦੇ ਧੂਮਰਪਾਨ, ਧੂਆਂ ਪੀਣਾ। ਧੂਆਂ ਤੇ ਕੁੱਤੇ ਵੀ ਨਹੀਂ ਪੀਂਦੇ, ਖੋਤੇ ਵੀ ਨਹੀਂ ਪੀਂਦੇ, ਸੂਅਰ ਵੀ ਨਹੀਂ ਪੀਂਦੇ, ਬੰਦਾ ਹੀ ਪੀਂਦਾ ਧੂਆਂ। ਹੱਦ ਹੋ ਗਈ, ਪਾਣੀ ਪੀਵੋ, ਦੁੱਧ ਪੀਓ, ਧੂਆਂ ਕੀ ਪੀਣਾ ਹੁੰਦਾ। ਪਰ ਇਹ ਮੂਰਖਤਾ ਸਿਰਫ ਮਨੁੱਖ ਕਰਦਾ ਹੈ, ਮਨੁੱਖ ਕਰਦਾ ਹੈ। ਘੋੜੇ ਨੂੰ ਵੀ ਨਫ਼ਰਤ ਹੈ ਤਮਾਕੂ ਤੋਂ। ਘੋੜੇ ਦੀ ਸੰਭਾਵਨਾ ਹੈ, ਉਹਦੀ ਅਕਲ ਕੰਮ ਕਰਦੀ ਹੈ, ਸਮਝਦਾ ਹੈ। ਮੈਂ ਫਿਰ ਅਰਜ਼ ਕਰਾਂ, ਮੈਂ ਇਹ ਨਹੀਂ ਕਹਿ ਰਿਹਾ ਸਾਰੇ ਘੋੜੇ ਅਕਲਮੰਦ ਹੁੰਦੇ ਨੇ, ਸਾਰੇ ਤੇ ਮਨੁੱਖ ਵੀ ਅਕਲਮੰਦ ਨਹੀਂ ਹੁੰਦੇ। ਪੀ ਰਹੇ ਨੇ ਤਮਾਕੂ, ਉੱਥੇ ਘੋੜੇ ਨੂੰ ਸਿਰਫ ਸਮੈਲ ਆਈ ਤੇ ਨਹੀਂ ਲੰਘਣਾ ਚਾਹੁੰਦਾ, ਲੇਕਿਨ ਜਿਹੜੇ ਮਨੁੱਖ ਪੀ ਰਹੇ ਨੇ ਉਹ ਤੇ ਗਏ ਗੁਜ਼ਰੇ ਹੋਏ ਨਾ, ਪਸ਼ੂਆਂ ਤੋਂ ਵੀ ਗਏ ਗੁਜ਼ਰੇ, ਹੋਰ ਕੀ ਨੇ। ਮੁਖਤਸਰ ਮੈਂ ਅਰਜ਼ ਕਰਾਂ, ਮੋਰ ਹੈ, ਹੰਸ ਹੈ, ਹਾਥੀ ਹੈ, ਘੋੜਾ ਹੈ, ਗਊ ਹੈ, ਇਹਨਾਂ ਵਿੱਚ ਬਹੁਤ ਵੱਡੀ ਸੰਭਾਵਨਾ ਹੈ ਕਿ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਔਰ ਪ੍ਰਭੂ ਚਿੰਤਨ ਵੀ ਕਰ ਲੈਂਦੇ ਨੇ ਥੋੜੇ ਜਿਹਾ। ਇਹ ਜਦ ਮਰਦੇ ਨੇ, ਅਗਲਾ ਜਨਮ ਇਹਨਾਂ ਦਾ ਮਨੁੱਖ ਦਾ ਹੁੰਦਾ ਹੈ। ਮਨੁੱਖ ਤੇ ਪਸ਼ੂ ਦੀ ਇਹ ਕੜੀ ਮੰਨੀ ਗਈ ਹੈ। ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਪਸ਼ੂ ਦੀ ਸ਼ਕਲ ਵਿੱਚ ਪ੍ਰਗਟ ਹੋਈ ਤੇ ਪਸ਼ੂ ਕੋਲ ਪਿਆਸ ਤੇ ਸੀ, ਭੁੱਖ ਵੀ ਪੈਦਾ ਹੋਈ, ਆਵਾਜ਼ ਵੀ ਆ ਗਈ। ਆਵਾਜ਼ ਤੋਂ ਪਤਾ ਚੱਲਦਾ ਹੈ ਮੋਰ ਹੈ, ਇਹ ਕੋਇਲ ਹੈ, ਇਹ ਖੋਤਾ ਬੋਲਦਾ ਪਿਆ, ਇਹ ਗਊ ਬੋਲ ਰਹੀ ਹੈ, ਇਹ ਸੂਅਰ ਦੀ ਆਵਾਜ਼ ਹੈ, ਗਿੱਦੜ ਦੀ ਆਵਾਜ਼ ਹੈ, ਇਹ ਸ਼ੇਰ ਦੀ ਆਵਾਜ਼ ਤੋਂ ਪਸ਼ੂਆਂ ਦਾ ਪਤਾ ਚੱਲਦਾ ਹੈ। ਆਵਾਜ਼ ਕਰਕੇ ਪਹਿਚਾਣੇ ਜਾਂਦੇ ਨੇ। ਔਰ ਪ੍ਰਭੂ ਨੇ ਹਰ ਪਸ਼ੂ ਨੂੰ ਅਲੱਗ-ਅਲੱਗ ਆਵਾਜ਼ ਦਿੱਤੀ ਹੈ, ਹਰ ਪੰਛੀ ਨੂੰ ਅਲੱਗ-ਅਲੱਗ ਆਵਾਜ਼ ਦਿੱਤੀ ਹੈ।
ਇਸ ਵਾਸਤੇ ਆਵਾਜ਼ਾਂ ਤੋਂ ਪਤਾ ਚੱਲ ਜਾਂਦਾ ਹੈ ਇਹ ਕੋਇਲ ਦੀ ਆਵਾਜ਼ ਹੈ, ਇਹ ਮੈਨਾ ਬੋਲ ਰਹੀ ਹੈ, ਇਹ ਸ਼ੇਰ ਗਰਜਦਾ ਪਿਆ ਹੈ, ਇਹ ਹਾਥੀ ਬੋਲ ਰਿਹਾ ਹੈ, ਇਹ ਕੁੱਤਾ ਭੌਂਕ ਰਿਹਾ ਹੈ, ਇਹ ਗਿੱਦੜ ਪਿਆ ਬੋਲਦਾ ਹੈ। ਆਵਾਜ਼ ਤੋਂ ਪਤਾ ਚੱਲਦਾ ਹੈ, ਫੌਰਨ ਪਤਾ ਚੱਲਦਾ ਹੈ। ਆਵਾਜ਼ ਵੀ ਆ ਗਈ, ਭੁੱਖ ਤੇ ਪਿਆਸ ਵੀ ਆ ਗਿਆ, ਥੋੜਾ ਜਿਹਾ ਦੁੱਖ ਸੁੱਖ ਵੀ ਮਹਿਸੂਸ ਕਰਦੇ। ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਜਿਸ ਸ਼ਕਲ ਵਿੱਚ ਪ੍ਰਗਟ ਹੋਏ ਉਹਨੂੰ ਕਹਿੰਦੇ ਨੇ ਮਾਨਵ, ਮਨੁਸ਼, ਇਨਸਾਨ, ਮਨੁੱਖ। ਮਨੁੱਖ ਦੇ ਕੋਲ ਭੁੱਖ ਪਿਆਸ ਤੇ ਸੀ, ਆਵਾਜ਼ ਤੇ ਸੀ, ਲੇਕਿਨ ਇੱਕ ਵਾਧਾ ਹੋਇਆ, ਆਵਾਜ਼ ਦੇ ਨਾਲ ਨਾਲ ਅਲਫਾਜ਼ ਵੀ ਆ ਗਏ, ਅੱਖਰ ਵੀ ਆ ਗਏ। ਇਸ ਵਾਸਤੇ ਮਨੁੱਖ ਨੇ ਅੱਖਰਾਂ ਦੇ ਆਸਰੇ ਤੇ ਬੜੀ ਤਰੱਕੀ ਕੀਤੀ। ਅੱਖਰੀ ਨਾਮ, ਅੱਖਰੀ ਸਾਲਾਹ, ਅੱਖਰੀ Gyan, ਗੀਤ ਗੁਣ ਗਾ, ਅੱਖਰੀ ਲਿਖਣ, ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਸਾਰਾ ਵਿਕਾਸ ਮਨੁੱਖਤਾ ਦਾ ਅੱਖਰਾਂ ਤੇ ਖੜਾ ਹੈ। ਆਵਾਜ਼ ਹੈ ਪਸ਼ੂਆਂ ਕੋਲ, ਅਲਫਾਜ਼ ਕੋਈ ਨਹੀਂ, ਅੱਖਰ ਕੋਈ ਨਹੀਂ। ਅੱਖਰ ਅੰਦਰ ਤ੍ਰਿਭੁਵਨ ਧਾਰੇ, ਤਿੰਨ ਲੋਕਾਂ ਦਾ Gyan ਅੱਖਰਾਂ ਦੇ ਚ ਬੰਦ ਹੈ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ Gyan ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਅੱਖਰਾਂ ਦੀ ਮਹਿਮਾ ਬਿਆਨ ਕੀਤੀ ਗਈ ਹੈ ਕੁਝ ਬਾਣੀਆਂ ਦੇ ਵਿੱਚ। 52 ਅੱਖਰੀ, ਗੌੜੀ ਮੱਲਾ ਪੰਜਵਾਂ, 52 ਅੱਖਰੀ, ਇੱਕ ਇੱਕ ਅੱਖਰ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਨੇ ਦੱਸੀ। ਗੌੜੀ ਸ੍ਰੀ ਕਬੀਰ ਜੀ 52 ਅੱਖਰੀ, ਇੱਕ ਇੱਕ ਅੱਖਰ ਦੀ ਮਹਿਮਾ ਭਗਤ ਕਬੀਰ ਦੱਸਦੇ ਨੇ। ਆਸਾ ਮੱਲਾ ਪਹਿਲਾ ਪੱਟੀ ਲਿਖੀ, ਇੱਕ ਇੱਕ ਅੱਖਰ ਦੀ ਮਹਿਮਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ। ਆਸਾ ਮੱਲਾ ਤੀਜਾ ਪੱਟੀ ਲਿਖੀ, ਇੱਕ ਇੱਕ ਅੱਖਰ ਦੀ ਮਹਿਮਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੱਸਦੇ ਨੇ। ਇਹ ਪ੍ਰਕਰਨ ਅਲੱਗ ਹੈ, ਕਿਸੇ ਵਕਤ ਸੰਜੋਗ ਬਣਿਆ, ਇੱਕ ਇੱਕ ਅੱਖਰ ਉਹਦੀ ਕਿੰਨੀ ਮਹਿਮਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ ਤੇ ਭਗਤ ਕਬੀਰ ਜਿਸ ਢੰਗ ਨਾਲ ਬਿਆਨ ਕਰਦੇ ਨੇ, ਬਾਕਮਾਲ ਹੈ, ਹੈਰਾਨ ਹੋ ਜਾਂਦਾ ਹੈ ਮਨੁੱਖ। ਇੰਨੀ ਬਾਰੀਕੀ ਬਿਆਨ ਕੀਤੀ ਹੈ। ਅੱਖਰ ਮਨੁੱਖ ਕੋਲ ਖੋਹ ਲਈਏ ਤੇ ਫਿਰ ਮਨੁੱਖ ਤੇ ਪਸ਼ੂਆਂ ਦਾ ਕੋਈ ਫਰਕ ਨਹੀਂ ਹੈ। ਜਿਵੇਂ ਪਸ਼ੂਆਂ ਦਾ ਸਾਰਾ ਵਿਕਾਸ ਰੁਕਿਆ ਹੋਇਆ ਹੈ, ਅੱਖਰ ਕੋਈ ਨਹੀਂ, ਆਵਾਜ਼ ਹੈ, ਅਲਫਾਜ਼ ਨਹੀਂ ਨੇ। ਮਨੁੱਖ ਕੋਲ ਭਾਸ਼ਾ ਹੈ, ਅੱਖਰ ਨੇ।
ਪਸ਼ੂ ਆਪਣਾ ਜਜ਼ਬਾ ਵੱਧ ਤੋਂ ਵੱਧ ਆਵਾਜ਼ ਦੇ ਵਿੱਚ ਪ੍ਰਗਟ ਕਰਦਾ ਹੈ, ਪਰ ਸਮਝ ਨਹੀਂ ਆਉਂਦੀ ਉਸ ਦੀ ਆਵਾਜ਼ ਤੋਂ। ਲੇਕਿਨ ਮਨੁੱਖ ਆਪਣੇ ਜਜ਼ਬਾਤ ਆਵਾਜ਼ ਨੂੰ ਅਲਫਾਜ਼ ਦੇ ਦਿੰਦਾ ਹੈ ਤਾਂ ਪਤਾ ਚੱਲਦਾ ਹੈ। ਇਹ ਆਪਣਾ ਦੁੱਖ ਪ੍ਰਗਟ ਕਰਦਾ ਹੈ, ਸੁੱਖ ਪ੍ਰਗਟ ਕਰ ਸਕਦਾ ਹੈ, ਸੰਜੋਗ ਪ੍ਰਗਟ ਕਰ ਸਕਦਾ ਹੈ, ਵਿਜੋਗ ਪ੍ਰਗਟ ਕਰ ਸਕਦਾ ਹੈ, ਬਹੁਤ ਕੁਝ ਪ੍ਰਗਟ ਕਰ ਸਕਦਾ ਹੈ, ਬਹੁਤ ਕੁਝ ਦੱਸ ਸਕਦਾ ਹੈ, ਕਿਉਂਕਿ ਇਹਦੇ ਕੋਲ ਆਵਾਜ਼ ਦੇ ਨਾਲ ਨਾਲ ਅਲਫਾਜ਼ ਨੇ।